ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਠੀਕ ਠਾਕ ਵਧੀਆ ਹੋਵੋਗੇ। ਤੇ ਅੱਜ ਦਾ ਆਪਾਂ ਇਹ ਵਲੌਗ ਇੱਥੋਂ ਸ਼ੁਰੂ ਕਰਦੇ ਹਾਂ। ਅੱਜ ਆਪਾਂ ਖੜੇ ਹਾਂ ਫਿਰੋਜ਼ਪੁਰ, ਤੇ ਫਿਰੋਜ਼ਪੁਰ ਤੋਂ ਆਪਾਂ ਚੱਲਦੇ ਹਾਂ ਜੀਰਾ, ਤੇ ਜੀਰੇ ਤੋਂ ਤਰਨ ਤਾਰਨ, ਤਰਨ ਤਾਰਨ ਤੋਂ ਅੰਮ੍ਰਿਤਸਰ। ਤੇ ਅੱਜ ਆਪਾਂ ਕਰਨੀ ਆ ਬਾਈਕ ਰਾਈਡ। ਤੇ ਆਪਾਂ ਜਿਹੜਾ ਹਰੀਕੇ ਇੱਕ ਬਹੁਤ ਘੈਂਟ ਲੋਕੇਸ਼ਨ ਆ, ਆਪਾਂ ਤੁਹਾਨੂੰ ਵਿੱਚ ਉਹ ਵੀ ਦਿਖਾਵਾਂਗੇ। ਤੇ ਚੱਲਦੇ ਹਾਂ ਆਪਾਂ ਅੱਗੇ, ਤੇ ਬਣੇ ਰਹੋ ਜੀ ਇਸ ਵਲੌਗ ਦੇ ਵਿੱਚ ਲਾਸਟ ਤੱਕ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਕਿ ਸਭ ਤੋਂ ਪਹਿਲਾਂ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਹੀ ਆਈ ਜਾਂਦੇ ਆ। ਲਓ ਵੀ, ਰਾਈਡ ਆਪਣੀ ਹੋ ਗਈ ਹੈ ਸ਼ੁਰੂ, ਤੇ ਚੱਲਦੇ ਹਾਂ ਆਪਾਂ ਅੱਗੇ ਜੀਰੇ ਨੂੰ। ਲਓ ਜੀ, ਫਾਈਨਲੀ ਆਪਾਂ ਨਾ ਜੀਰੇ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਫੜਦੇ ਹਾਂ ਇੱਥੋਂ ਹਾਈਵੇ ਅੰਮ੍ਰਿਤਸਰ ਲਈ। ਤੇ ਰਾਹ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਨਵੀਂ ਚੀਜ਼। ਮੈਨੂੰ ਲੱਗਦਾ ਨਾ ਉਹ ਚੀਜ਼ ਬਹੁਤ ਘੱਟ ਜਾਣਿਆਂ ਨੂੰ ਪਤਾ ਹੋਣੀ ਆ ਤੇ ਬਹੁਤ ਹੀ ਘੱਟ ਜਾਣਿਆਂ ਨੇ ਦੇਖੀ ਹੋਣੀ ਆ, ਹਨਾ। ਤੇ ਅੱਜ ਆਪਾਂ ਤੁਹਾਨੂੰ ਉਹ ਚੀਜ਼ ਦਿਖਾਉਣੇ ਆ ਚੱਲ ਕੇ। ਬਸ ਥੋੜੀ ਵਾਰ ਹੀ ਰਹਿ ਗਿਆ, ਥੋੜਾ ਵੇਟ ਕਰੋ, ਚੱਲਦੇ ਆ ਬਸ ਆਪਾਂ। ਲਓ ਜੀ, ਇੱਕ ਆਪਣਾ ਬੇਲੀ ਹੋਰ ਪਹੁੰਚ ਚੁੱਕਿਆ। Hello, okay, bye. ਇਹ ਵੀ ਆਪਣਾ ਸਬਸਕ੍ਰਾਈਬਰ ਆ। Okay, bye bye. ਚਲੋ ਜੀ, ਚੱਲੀਏ ਆਪਾਂ। ਆਪਾਂ ਨੂੰ ਇੱਥੋਂ ਰਹਿ ਗਿਆ 28 ਕਿਲੋਮੀਟਰ, ਬਸ ਆਪਾਂ ਥੋੜੇ ਟਾਈਮ 'ਚ ਪਹੁੰਚ ਜਾਣਾ। ਆ ਇੱਥੋਂ ਹੀ ਸੜਕ ਬਹੁਤ ਟਾਈਮ ਦੀ ਖਰਾਬ ਆ, ਹਨਾ ਯਾਰ? ਇਹ ਨਹੀਂ ਬਣਾਈ ਕਿਸੇ ਨੇ। ਹਾਂ, ਇਹਨਾਂ ਕੁ ਥਾਂ ਹੈ ਵੀ ਭੀੜਾ, ਹਨਾ? ਇਹਨਾਂ ਥਾਂ ਹੈ ਵੀ ਭੀੜਾ ਤੇ ਹੈ ਵੀ ਜਮਾਂ ਟੁੱਟਿਆ। ਨਾਲੇ ਹਾਈਵੇ ਆ ਮੇਨ ਤੇ ਬਣਾਉਂਦੇ ਨਹੀਂ, ਪਤਾ ਨਹੀਂ ਕੀ ਚੱਕਰ ਹੈ ਯਾਰ, ਕਾਫੀ ਟਾਈਮ ਦਾ। ਲਓ ਜੀ ਮਿੱਤਰੋ, ਮੌਸਮ ਬਹੁਤ ਘੈਂਟ ਬਣ ਗਿਆ ਆ, ਪੂਰੇ ਬੱਦਲ ਹੋ ਗਏ ਉੱਤੇ, ਹਨਾ। ਤੇ ਆਪਾਂ ਨੂੰ ਬਸ ਇੱਥੋਂ ਹਰੀਕੇ 7-8 ਕਿਲੋਮੀਟਰ ਰਹਿ ਗਿਆ ਸਿਰਫ।
ਲਓ ਵੀ ਮਿੱਤਰੋ, ਜਿਹੜੀ ਆਪਾਂ ਤੁਹਾਨੂੰ ਜਗ੍ਹਾ ਕਿਹਾ ਸੀ ਨਾ ਵੀ ਦਿਖਾਵਾਂਗੇ, ਉਹ ਜਗ੍ਹਾ ਲਈ ਆਪਾਂ ਕੱਟ ਮਾਰਤਾ ਤੇ ਹੁਣ ਚੱਲਦੇ ਆਂ ਬਸ ਆਪਾਂ। ਮੌਸਮ ਤਾਂ ਪੂਰਾ ਘੈਂਟ ਬਣ ਗਿਆ ਯਾਰ ਅੱਜ ਹਨਾ, ਬੱਦਲ ਬੁੱਦਲ ਹੋ ਗਏ ਆ ਤੇ ਵੈਸੇ ਥੋੜੀ ਧੁੱਪ ਆ ਪਰ ਓਕੇ ਆ ਰਿਪੋਰਟ। ਆਹ ਦੇਖੋ ਟੈਰੀ ਟੂੜੀ ਕਿਸੇ ਨੇ ਲੈਣੇ ਹੋਣ ਤਾਂ ਇੱਥੇ ਹੋਏ, ਬਹੁਤ ਘੈਂਟ ਆ ਯਾਰ। ਆਹ ਨਾ ਲੈ ਚੱਲੀਏ ਇੱਕ ਹੋਰ ਕੀ ਆ, ਗਰਮੀ ਹੋਵੇ ਤਾਂ ਪਾਣੀ ਭਰ ਕੇ ਵਿੱਚ ਬਹਿ ਨਿਆਰਾ ਜਾਵਾਂ, ਉੱਤੋਂ ਠੰਡਾ ਹੋਵੇ ਏਸੀ ਹਨਾ। ਲਓ, ਪਾਣੀ ਦਾ ਵੇਖੋ ਫਲੋ ਅੱਜ ਬਹੁਤ ਜ਼ਿਆਦਾ ਤੇਜ਼ ਆ ਯਾਰ। ਸ਼ਾਇਦ ਤੁਹਾਨੂੰ ਆਵਾਜ਼ ਵੀ ਸੁਣਦੀ ਹੋਵੇ ਕਿੰਨਾ ਜ਼ਿਆਦਾ ਤੇਜ਼ ਆ ਪਾਣੀ ਹਨਾ। ਇਹ ਆ ਗਿਆ ਜੀ ਗੁਰਦੁਆਰਾ ਹਰੀਕੇ ਵਾਲਾ। ਪਾਣੀ ਬਹੁਤ ਜ਼ਿਆਦਾ ਤੇਜ਼ ਆ ਨਾ। ਵਿਊ ਚੈੱਕ ਕਰੋ ਯਾਰ ਕਿੱਡਾ ਸੋਹਣਾ ਆ ਰਿਹਾ। ਲਓ ਵੀ ਮਿੱਤਰੋ, ਆਪਾਂ ਫਾਈਨਲੀ ਹਰੀਕੇ ਪਹੁੰਚ ਚੁੱਕੇ ਆਂ ਤੇ ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਦਿਖਾਵਾਂਗੇ ਜਿਹੜੀ ਤੁਸੀਂ ਹਰੀਕੇ ਆਉਂਦੇ ਤਾਂ ਜ਼ਰੂਰ ਆ, ਪਰ ਉਹ ਤੁਸੀਂ ਮਿਸ ਕਰ ਜਾਂਦੇ ਆ ਯਾਰ। ਤੇ ਅੱਜ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ। ਆ ਪਾਣੀ ਜਾ ਵੜਾ ਉਧਰੋਂ ਪਰਲੇ ਪੁਲ ਲਈ ਜਿਹੜਾ ਆਪਾਂ ਉੱਤੇ ਨਹੀਂ ਉੱਤੇ ਗਏ ਸੀਗੇ। ਯਾਰ ਆਪਾਂ ਨੇ ਇੱਥੇ ਪਹੁੰਚੇ ਸੀਗੇ ਜੰਗਲੀ ਜੀਵ ਸੈਂਚੁਰੀ। ਆਪਾਂ ਇਹੀ ਲੋਕੇਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਸੀ, ਅੰਦਰੋਂ ਬਹੁਤ ਘੈਂਟ ਬਣੀ ਵੀ ਹੋਈ ਆ ਇਹ। ਤੇ ਇਹ ਨਾ ਬੰਦ ਪਈ ਆ, ਅੱਗੇ ਉਹ ਬਾਈ ਸਫਾਈ ਕਰਨ ਵਾਲੇ, ਉਹਨਾਂ ਨੂੰ ਪੁੱਛਦੇ ਆਪਾਂ, ਉਹ ਕਹਿੰਦੇ ਬੰਦ ਆ ਯਾਰ। ਪੁੱਛਦੇ ਆ ਜੇ ਖੋਲਦੇ ਹੋਏ ਤਾਂ ਆਪਾਂ ਤੁਹਾਨੂੰ ਦਿਖਾਉਣੇ ਅੱਗੇ, ਨਹੀਂ ਤਾਂ ਸਾਰਾ ਪਲਾਨ ਹੀ ਕੈਂਸਲ ਹੋ ਗਿਆ ਯਾਰ। ਇੱਕ ਪਿੱਛੇ।
ਹਾਂਜੀ ਵੀਰ ਜੀ, ਕੀ ਹਾਲ?
ਵੀਰੇ ਕੀ ਹਾਲ ਆ? ਠੀਕ ਠਾਕ ਹੋ?
ਠੀਕ ਹੈ।
ਕੀ ਹਾਲ ਆ ਵੀਰੇ?
ਬੰਦ ਆ ਮੇਰਾ ਵੀ।
ਬੰਦ ਆ?
ਹਾਂ, 2 ਮਹੀਨਾ ਹੀ ਹੋ ਗਿਆ ਯਾਰ।
ਅੱਛਾ।
ਹਾਂਜੀ, ਕਿੱਥੋਂ ਆਏ ਜੋ?
ਅਸੀਂ ਆਏ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ?
ਹਾਂਜੀ।
ਮੋਟਰਸਾਈਕਲ ਲਾਓ, ਤੁਰ ਕੇ ਚੱਲ ਜਾਓ।
ਜੰਗਲੀ ਜੀਵ ਸੈਂਚੁਰੀ ਹਰੀਕੇ। ਲਓ ਜੀ, ਫਾਈਨਲੀ ਨਾ ਆਪਾਂ ਨੂੰ ਐਂਟਰੀ ਮਿਲ ਗਈ ਆ। ਉਹ ਗੇਟ ਤਾਂ ਸੀਗਾ ਬੰਦ ਤੇ ਬਾਈ ਮਿਲਿਆ ਸੀ ਇੱਕ, ਉਹ ਕਹਿੰਦਾ ਤੁਸੀਂ ਯਾਰ ਦੂਜੀ ਸਾਈਡ ਦੀ ਜਾ ਵੜੋ। ਤੇ ਚੱਲਦੇ ਆਂ ਆਪਾਂ ਅੰਦਰ ਤੇ ਦੇਖਦੇ ਆਂ ਅੰਦਰ ਦਾ ਵਿਊ ਫਿਰ। ਇਹ ਚੀਜ਼ ਤੋਂ ਨਾ ਬਹੁਤ ਲੋਕੀ ਵਾਂਝੇ ਰਹਿ ਜਾਂਦੇ ਯਾਰ। ਉਹ ਸਾਹਮਣੇ ਹੈ ਗੁਰਦੁਆਰਾ, ਜਿੱਥੇ ਆਪਾਂ ਹਰੀਕੇ ਨਾ ਮੱਥਾ ਟੇਕ ਕੇ ਤੇ ਆਪਾਂ ਉੱਥੋਂ ਹੀ ਪਿੱਛੇ ਮੁੜ ਜਾਂਦੇ ਆਂ। ਉੱਥੋਂ ਆਏਂ ਆ ਕੇ ਨਾ ਅੱਗੇ ਤੇ ਇਹ ਜਗ੍ਹਾ ਆ ਜਾਂਦੀ ਆ। ਲਓ ਜੀ, ਇਹ ਨਾ ਇਹੋ ਜਿਹਾ ਰਸਤਾ ਯਾਰ ਜਿਹਦੇ ਵਿੱਚ ਦੀ ਆਪਾਂ ਨੂੰ ਲੰਘ ਕੇ ਜਾਣਾ ਪੈਂਦਾ। ਉਹ ਨਾ ਗੇਟ ਦੀ ਜਿਹੜੀ ਮੇਨ ਐਂਟਰੀ ਸੀਗੀ, ਉੱਥੋਂ ਗੇਟ ਬੰਦ ਸੀਗਾ, ਲੌਕ ਸੀਗਾ। ਇਸੇ ਕਰਕੇ ਆਪਾਂ ਨੂੰ ਫਿਰ ਤੁਰ ਕੇ ਆਉਣਾ ਪਿਆ ਤੇ ਬਾਈਕ ਆਪਣਾ ਉੱਥੇ ਹੀ ਬਾਹਰ ਆਪਾਂ ਠੱਲ੍ਹਤਾ ਸੀਗਾ। ਤੇ ਇਹ ਜਿਹੜਾ ਹੈਗਾ ਹੈ ਨਾ, ਤਕਰੀਬਨ ਗੇਟ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ, ਉੱਥੇ ਜਾ ਕੇ ਵਿਊ ਬਹੁਤ ਸੋਹਣਾ ਆਉਂਦਾ ਤੇ ਆਪਾਂ ਚੱਲ ਕੇ ਦਿਖਾਉਣੇ ਤੁਹਾਨੂੰ। ਇਹ ਨਾ ਆਪਾਂ ਡੰਡਾ ਲੈ ਲਿਆ ਸੀ ਯਾਰ ਉੱਥੋਂ। ਬਾਈ ਕਹਿੰਦਾ ਸੀ ਨਾ ਅੱਗੇ ਮਤਲਬ ਇਹ ਰਸਤੇ ਦੇ ਵਿੱਚ ਕੋਈ ਬਾਂਦਰ ਵਗੈਰਾ ਜਾਂ ਕੋਈ ਮਤਲਬ ਇਹੋ ਜਿਹੇ ਨਾ ਹੋਰ ਕੋਈ ਜਾਨਵਰ ਮਿਲ ਜਾਂਦਾ। ਲਓ ਜੀ, ਫਾਈਨਲੀ ਆਪਾਂ ਉਹ ਜਗ੍ਹਾ ਤੇ ਪਹੁੰਚ ਚੁੱਕੇ ਹਾਂ। ਤੁਸੀਂ ਮੇਰੇ ਮਗਰ ਦੇਖ ਸਕਦੇ ਆ ਵੀ ਆਪਣੀ ਜਿਹੜਾ ਫਾਈਨਲ ਵਿਊ ਪੁਆਇੰਟ ਆ, ਉਹ ਆ ਗਿਆ ਹਨਾ। ਤੇ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਫਿਰ। ਇਹ ਜਿਹੜੀਆਂ ਬੋਟਾਂ ਬੂਟਾਂ ਯਾਰ ਨਾ, ਇਹ ਐਵੇਂ ਜਿਹੜੀਆਂ ਪੁਰਾਣੀਆਂ ਹੋ ਗਈਆਂ ਕਹਿ ਲਓ ਜਾਂ ਵੈਸੇ ਹਨਾ ਇੱਥੇ ਸਿੱਟੀਆਂ ਪਈਆਂ ਕੁਛ। ਤੇ ਬਾਕੀ ਚੱਲਦੇ ਆ ਅੱਗੇ ਆਪਾਂ। ਦੇਖੋ ਵਿਊ ਸੋਹਣਾ ਆ ਰਿਹਾ ਵੈਸੇ। ਬਾਕੀ ਅੱਗੇ ਵਿਊ ਪੁਆਇੰਟ ਤੇ ਚੱਲਦੇ ਆ ਆਪਾਂ ਤੇ ਦਿਖਾਉਣੇ ਆ ਫਿਰ ਤੁਹਾਨੂੰ। ਇਹ ਕੁਛ ਪੰਛੀਆਂ ਦੀਆਂ ਫੋਟੋ ਬਣਾਈਆਂ ਇੱਥੇ ਹਨਾ। ਬਾਕੀ ਮਾਹੌਲ ਪੂਰਾ ਸ਼ਾਂਤੀ ਵਾਲਾ ਯਾਰ, ਤੇ ਆਪਣਾ ਜਿਹੜੀ ਪੰਛੀਆਂ ਦੀ ਆਵਾਜ਼ ਬਹੁਤ ਸੋਹਣੀ ਲੱਗਦੀ ਹੈ ਹਨਾ, ਜਦੋਂ ਸ਼ਾਂਤੀ ਵਾਲਾ ਮਾਹੌਲ ਹੋਵੇ ਤੇ ਇਕੱਲੇ ਇਕੱਲੇ ਪੰਛੀ ਦੀ ਆਵਾਜ਼ ਆਪਾਂ ਨੂੰ ਸੁਣਨ ਨੂੰ ਮਿਲ ਰਹੀ ਹੋਵੇ। ਇਹ ਸਿਟਿੰਗ ਏਰੀਆ, ਕੋਈ ਬੈਠਣ ਨੂੰ ਕੁਛ ਥੋੜ੍ਹਾ ਘਣਾ ਟਾਈਮ ਹਨਾ। ਬਾਕੀ ਇਹ ਰਹੀਆਂ ਬੋਟ, ਤੇ ਇਹ ਵੀ ਆਪਾਂ ਬਾਈ ਨਾਲ ਕਰੀ ਸੀਗੀ ਗੱਲ, ਉਹ ਕਹਿੰਦੇ ਨਾ ਮਹੀਨਾ ਕੁ ਹੋ ਗਿਆ ਇਹ ਸਾਰਾ ਸਿਸਟਮ ਬੰਦ ਹੀ ਪਿਆ, ਤੇ ਕਿਉਂਕਿ ਕੁਛ ਕੋਈ ਪ੍ਰੋਬਲਮ ਹੋਣੀ ਇਹਨਾਂ ਦੀ ਯਾਰ, ਉਹਦੇ ਕਰਕੇ ਨਾ ਬੰਦ ਹੀ ਆ, ਮਹੀਨਾ ਡੇਢ ਮਹੀਨਾ ਹੋ ਚੱਲਿਆ।
ਤੇ ਇਹੀ ਉਹ ਜਗ੍ਹਾ ਜਿੱਥੇ ਪਹਿਲੀ ਵਾਰ ਪਾਣੀ ਵਾਲੀ ਬੱਸ ਚਲਾਈ ਗਈ ਸੀ।
ਬਾਕੀ ਯਾਰ ਆਏਂ ਆ ਗੱਲ, ਜੇਕਰ ਇਹ ਬੋਟਿੰਗ ਵਗੈਰਾ ਦਾ ਕੰਮ ਓਕੇ ਹੁੰਦਾ, ਚੱਲਦਾ ਹੁੰਦਾ, ਤਾਂ ਫਿਰ ਆਪਾਂ ਬੋਟਿੰਗ ਵੀ ਅੱਜ ਜ਼ਰੂਰ ਕਰਨੀ ਸੀਗੀ। ਮਨ ਤਾਂ ਸੀਗਾ ਵੀ ਬੋਟਿੰਗ ਕਰਾਂਗੇ, ਪਰ ਕੰਮ ਚੱਲਦਾ ਨਾ ਹੋਣ ਕਰਕੇ। ਤੇ ਚਲੋ ਆਪਾਂ ਜੇ ਕਿਤੇ ਫੇਰ ਮੌਕਾ ਮਿਲਿਆ ਤਾਂ ਜ਼ਰੂਰ ਇੱਥੇ ਵਿਜ਼ਿਟ ਕਰਾਂਗੇ ਤੇ ਆਪਾਂ ਇਹ ਬੋਟਿੰਗ ਦਾ ਜ਼ਰੂਰ ਆਨੰਦ ਮਾਣਾਂਗੇ। ਕਿ ਵਿਊ ਚੈੱਕ ਕਰੋ ਯਾਰ ਤੁਸੀਂ, ਬਹੁਤ ਘੈਂਟ ਆ ਰਿਹਾ ਹਨਾ।
ਤੇ ਇਹ ਆਪਾਂ ਸੋਚਿਆ ਨਹੀਂ ਸੀ ਯਾਰ ਵੀ ਦਰਿਆ ਦੇ ਵਿੱਚ ਵੀ ਐਡੀ ਸੋਹਣੀ ਜਗ੍ਹਾ ਹੋਊਗੀ।
ਇਹ ਜਿਹੜੇ ਆਪਣੇ ਪੰਛੀਆਂ ਦੀਆਂ ਲਾਈਆਂ ਵੀਆਂ ਯਾਰ ਫੋਟੋ ਹਨਾ, ਇਹ ਨਾ ਕਹਿੰਦੇ ਜਦੋਂ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਜ਼ਿਆਦਾ ਵੱਧ ਜਾਂਦਾ ਤੇ ਜਾਂ ਕੋਈ ਵੀ ਇਹਨਾਂ ਦਾ ਮਤਲਬ ਟਾਈਮ ਪੀਰੀਅਡ ਹੁੰਦਾ, ਉਹਦੇ ਵਿੱਚ ਇਹ ਪੰਛੀ ਜਿਹੜੇ ਇਹ ਇੱਥੇ ਵਿਜ਼ਿਟ ਕਰਦੇ ਆ ਹਨਾ। ਥੱਲੇ ਲਿਖਿਆ ਵੀ ਹੋਇਆ।
ਲੈ, ਮੁੰਡਾ ਖੁਸ਼ ਹੋਇਆ ਫਿਰਦਾ ਪੂਰਾ, ਕਹਿੰਦਾ ਘੈਂਟ ਵਿਊ ਦਿਖਾਤਾ ਅੱਜ। ਇਹ ਆਪਾਂ ਵੀ ਉੱਤੇ ਕਰੀਏ ਚੈੱਕ ਉੱਪਰ ਦਾ ਵਿਊ। ਹੋ ਜਾ। ਵੈਸੇ ਏਰੀਆ ਤਾਂ ਥੋੜਾ ਹੀ ਹੈ ਯਾਰ ਇਹ ਦੇਖਣ ਵਾਲਾ, ਪਰ ਵਿਊ ਸੋਹਣਾ ਆਉਂਦਾ। ਉੱਤੇ ਹੋਰ ਚੱਲਦੇ ਆਂ, ਚੱਲਦੇ ਆਂ ਆਪਾਂ ਜਮਾਂ ਟੀਸੀ ਤੇ, ਦੇਖਦੇ ਆਂ ਫਿਰ। ਫਾਈਨਲੀ ਆਪਾਂ ਨਾ ਜਮਾਂ ਉੱਤੇ ਪਹੁੰਚ ਚੁੱਕੇ ਆਂ ਯਾਰ, ਹਨਾ। ਤੇ ਇੱਥੋਂ ਵਿਊ ਬਹੁਤ ਸੋਹਣਾ ਆ ਰਿਹਾ ਹੋਰ ਵੀ। ਬਾਕੀ ਆਵਾਜ਼ ਸੁਣੋ ਤੁਸੀਂ ਪੰਛੀਆਂ ਦੀ, ਕਿੰਨਾ ਸੋਹਣਾ ਨਜ਼ਾਰਾ ਆ ਰਿਹਾ।
ਬਾਕੀ ਯਾਰ, ਜਦੋਂ ਬੰਦਾ ਖੁਦ ਆ ਕੇ ਦੇਖਦਾ ਨਾ ਉਹ ਨਜ਼ਾਰੇ ਨੂੰ, ਫੇਰ ਪਤਾ ਲੱਗਦਾ ਵੀ ਕਿੱਡਾ ਘੈਂਟ ਨਜ਼ਾਰਾ।
ਆਪਣੇ ਯਾਰ ਨਾ ਪੰਜਾਬ 'ਚ ਹੀ ਬਹੁਤ ਵਧੀਆ ਥਾਵਾਂ ਘੁੰਮਣ ਵਾਸਤੇ।
ਚਲੋ ਵੀ ਸੱਜਣੋ, ਹੁਣ ਚੱਲੀਏ ਅੱਗੇ। ਇਹ ਜਗ੍ਹਾ ਆਪਾਂ ਦੇਖ ਲਈ ਆ। ਬਾਕੀ ਵਿਊ ਘੈਂਟ ਆ ਯਾਰ, ਲੋਕੇਸ਼ਨ ਸੋਹਣੀ ਆ, ਤੁਸੀਂ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਲਓ ਵੀ ਮਿੱਤਰੋ, ਆਪਾਂ ਤਰਨ ਤਾਰਨ ਐਂਟਰ ਹੋ ਚੁੱਕੇ ਆ ਤੇ ਤਰਨ ਤਾਰਨ ਵਾਲਾ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਚੱਲਦੇ ਆਂ ਆਪਾਂ ਅੱਗੇ। ਲਓ ਜੀ, ਇਹ ਸਿੱਧਾ ਹਾਈਵੇ ਨਿਕਲ ਗਿਆ ਅੰਮ੍ਰਿਤਸਰ। ਆਪਾਂ ਇੱਧਰ ਦੀ ਚੱਲਦੇ ਆਂ। ਤਰਨ ਤਾਰਨ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫੇਰ ਅੱਗੇ ਚੱਲਾਂਗੇ ਅੰਮ੍ਰਿਤਸਰ ਆਪਾਂ ਇੱਧਰ ਦੀ ਸਿੱਧਾ। ਹਾਈਵੇ ਆਪਾਂ ਛੱਡਤਾ ਇੱਕ ਵਾਰੀ। ਹੈਲੋ। ਹਾਂ, ਇੱਧਰ ਆ ਗਿਆ ਗੁਰਦੁਆਰਾ ਤੇ ਆਪਾਂ ਇੱਧਰ ਪਾਰਕਿੰਗ ਕਰਿਆਈਏ ਮੋਟਰਸਾਈਕਲ ਆਪਣਾ। ਗਿੱਲਾ ਫੜੀ ਪਰਚੀ ਯਾਰ।
ਲੋ ਜੀ, ਆਪਾਂ ਨਾ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਤੇ ਮੱਥਾ ਟੇਕ ਲਿਆ ਸੀਗਾ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਅੰਮ੍ਰਿਤਸਰ ਤੇ ਮਿਲਦੇ ਹਾਂ ਅੱਗੇ ਤੁਹਾਨੂੰ ਆਪਾਂ ਰਸਤੇ 'ਚ। 16 ਕਿਲੋਮੀਟਰ ਬਾਅਦ ਰਹਿ ਗਿਆ। ਹਾਂ, ਬਸ 16, 16.5 ਕਿਲੋਮੀਟਰ ਆ ਗਿਆ। ਲੋ ਜੀ, ਬੱਤੀ ਹੋ ਗਈ ਰੈੱਡ ਤੇ ਆਪਾਂ ਰੁਕ ਗਏ ਯਾਰ ਕੇਰਾਂ। ਲੋ ਜੀ, ਆਪਾਂ ਨਾ ਅੰਮ੍ਰਿਤਸਰ ਪਹੁੰਚ ਗਏ ਸੀਗੇ ਤੇ ਰਸਤੇ 'ਚ ਆਉਂਦੇ ਯਾਰ ਭੁੱਖ ਜਿਹੀ ਲੱਗੀ ਸੀਗੀ ਤੇ ਆਪਾਂ ਸੋਚਿਆ ਵੀ ਚਲੋ ਫਰੂਟ ਵਗੈਰਾ ਲੈ ਲੈਂਦੇ ਆ ਕੁਛ, ਤੇ ਆਪਣਾ ਤਲੀ ਫਲੀ ਚੀਜ਼ਾਂ ਦਾ ਪਰਹੇਜ਼ ਹੀ ਆ ਯਾਰ। ਤੇ ਬਾਈ ਤੋਂ ਫਰੂਟ ਕਰਵਾਏ ਸੀ ਆਪਾਂ, ਮਿਕਸ ਹੀ ਕਰਵਾ ਲਏ ਸਾਰੇ ਹਨਾ। ਬੱਦਲ ਬਹੁਤ ਭਾਰਾ ਬਣ ਗਿਆ ਯਾਰ, ਮੀਂਹ ਆਉਣ ਦੀ ਸੰਭਾਵਨਾ ਪੂਰੀ ਆ ਹਨਾ, ਬਹੁਤ ਘੈਂਟ ਬੱਦਲ ਬਣਿਆ ਪਿਆ। ਵਿਊ ਬਹੁਤ ਸੋਹਣਾ ਹਨਾ ਯਾਰ। ਮੌਸਮ ਪੂਰਾ ਘੈਂਟ ਹੋ ਗਿਆ, ਹੋ ਸਕਦਾ ਮੀਂਹ ਵੀ ਆ ਜਾਏ ਅੱਗੇ। ਆ ਜੇ ਯਾਰ ਮਿੰਨੀ ਮਿੰਨੀ ਬਾਰਿਸ਼ ਦਾ ਨਜ਼ਾਰਾ ਬੱਝ ਜਾਣਾ, ਰਾਈਡਿੰਗ ਦਾ ਬਹੁਤ ਘੈਂਟ ਆਨੰਦ ਆਉਣਾ ਅੱਜ। ਤੇ ਹੁਣ ਤੱਕ ਦਾ ਆਪਣਾ ਰਾਈਡਿੰਗ ਦਾ ਸਫ਼ਰ ਜਿਹੜਾ ਬਹੁਤ ਘੈਂਟ ਹੋਇਆ ਹਨਾ, ਤੇ ਅੱਗੇ ਵੀ ਰੱਬ ਸੁੱਖ ਰੱਖੇ ਐਵੇਂ ਹੀ ਹੋਵੇ। ਤੇ ਚੱਲਦੇ ਆ ਵਾਪਸ ਆਪਾਂ ਪਿੰਡ ਨੂੰ, ਫਰੂਟ ਵਗੈਰਾ ਲਾ ਲਏ ਆ, ਅੱਗੇ ਚੱਲ ਕੇ ਆਪਾਂ ਖਾਂਦੇ ਆ ਕਿਤੇ ਵਧੀਆ ਹੀ ਕੋਈ ਥਾਂ ਵੇਖ ਕੇ ਹਨਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦੇਣਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਯਾਰ। ਲਓ ਜੀ, ਇਹ ਇੱਥੋਂ ਦਾ ਘੈਂਟ ਜਿਹਾ ਵਿਊ ਤੇ ਨਾਲੇ ਆਪਾਂ ਜਿਹੜੇ ਫਰੂਟ ਵਗੈਰਾ ਲਏ ਸੀਗੇ ਉਹ ਇੱਥੇ ਬਹਿ ਕੇ ਖਾ ਰਹੇ ਆ। ਫਿਰ ਘੈਂਟ ਜਿਹਾ ਵਿਊ ਸੀਗਾ, ਮੈਂ ਕਿਹਾ ਚਲੋ ਇੱਥੇ ਬਹਿ ਕੇ ਖਾ ਲਈਏ ਤੇ ਭੁੱਖ ਵੀ ਕਾਫੀ ਲੱਗੀ ਪਈ ਸੀ ਯਾਰ।
ਲਓ ਵੀ ਮਿੱਤਰੋ, ਕਰੋ ਘੈਂਟ ਜਿਹਾ ਵਿਊ ਚੈੱਕ। ਆਪਾਂ ਅੰਮ੍ਰਿਤਸਰ ਤੋਂ ਨਾ ਵਾਪਸੀ ਕਰਤੀ ਸੀ ਯਾਰ, ਤੇ ਮੱਥਾ ਵਗੈਰਾ ਆਪਾਂ ਟੇਕ ਲਿਆ ਸੀ ਹਨਾ। ਤੇ ਅੱਗੇ ਆਪਣੇ ਵਲੌਗ ਦੇ ਵਿੱਚ ਹੈਗਾ ਹੀ ਆ, ਮੈਂ ਕਿਹਾ ਚਲੋ ਦੁਬਾਰਾ ਉਹ ਵੀਡੀਓ ਕੀ ਬਣਾਉਣੀ ਆ। ਤੇ ਅੱਜ ਆਪਾਂ ਵਲੌਗ ਕਰਦੇ ਹਾਂ ਖਤਮ ਇੱਥੇ ਹੀ, ਤੇ ਮਿਲਦੇ ਹਾਂ ਅੱਗੇ ਕਿਸੇ ਵਧੀਆ ਵਲੌਗ ਦੇ ਵਿੱਚ। ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਦੇਣਾ, ਤਾਂ ਕਿ ਸਭ ਤੋਂ ਪਹਿਲਾਂ ਘੰਟੀ ਤੁਹਾਡੇ ਕੋਲੇ ਵੱਜੇ। ਤੇ ਬਾਕੀ ਕਮੈਂਟ ਕਰਕੇ ਦੱਸਣਾ ਵੀ ਅੱਜ ਦਾ ਵਲੌਗ ਆਪਣਾ ਕਿਵੇਂ ਲੱਗਿਆ।